ਜੇ ਤੁਹਾਨੂੰ ਇਹ ਗੱਲ ਕਹੀ ਜਾਵੇ ਕਿ ਪੰਜਾਬ ਦੀ ਜਵਾਨੀ ਦਾ ਇੱਕ ਹਿੱਸਾ ਇਸ ਵੇਲੇ ਕੁੱਤਿਆਂ ਤੇ ਘੋੜਿਆਂ ਵਾਲੇ ਟੀਕੇ ਲਾ ਕੇ ਕਸਰਤ ਕਰ ਰਿਹਾ, ਤੁਸੀਂ ਹੈਰਾਨ ਹੋਣਾ ਤੇ ਇਸ ਗੱਲ ਦਾ ਝੂਠ ਮੰਨਣਾ। ਪਰ ਰਿਪੋਰਟ ਇਹ ਗੱਲ ਕਹਿੰਦੀ ਆ ਕਿ ਇਕੱਲੇ ਪੰਜਾਬ ਦੀ ਨਹੀਂ, ਸਮੁੱਚੇ ਦੇਸ਼ ਦੀ ਜਵਾਨੀ ਦਾ ਉਹ ਹਿੱਸਾ ਜਿਹੜਾ ਕਿ ਜਿਮ ਦੇ ਵਿੱਚ ਜਾ ਕੇ ਮੇਰਾ ਛੇਤੀ ਸਰੀਰ ਬਣੇ, ਮੇਰੇ ਸਰੀਰ ਦੇ ਵਿੱਚੋਂ ਟਿੱਕੀਆਂ ਜਿਹੜੀਆਂ ਢਿੱਡ ਦੇ ਵਿੱਚ ਪੀਸ ਹੁੰਦੇ ਜਿਹਨੂੰ ਐਬ ਕਹਿੰਦੇ ਆ, ਉਹ ਮੇਰੇ ਬਾਹਰ ਆਉਣ ਤੇ ਮੈਂ ਰਿਸ਼ਟ-ਪੁਸ਼ਟ ਦਿਸਾਂ, ਮੇਰੇ ਮਸਲ ਬਣਨ, ਮੇਰੇ ਡੌਲੇ ਬਣਨ ਤੇ ਮੈਂ ਸਭ ਤੋਂ ਅੱਡਰਾ ਦਿਸਾਂ। ਇਸ ਚੱਕਰ ਦੇ ਵਿੱਚ ਕੁੱਤਿਆਂ ਤੇ ਘੋੜਿਆਂ ਵਾਲੇ ਟੀਕੇ ਵੀ ਲਾ ਰਿਹਾ। ਇਹ ਕਿਉਂ ਲਾ ਰਿਹਾ? ਕਿਉਂਕਿ ਇਹਦੀ ਆਦਤ ਐਸੀ ਪੈ ਗਈ, ਜਿਮ ਦੇ ਵਿੱਚ ਜਾ ਕੇ ਕਸਰਤ ਕਰ ਹੀ ਨਹੀਂ ਸਕਦੇ ਓਨੀ ਦੇਰ ਤੱਕ ਜਿੰਨੀ ਦੇਰ ਤੱਕ ਇਹਨਾਂ ਟੀਕਿਆਂ ਦੀ ਵਰਤੋਂ ਨਹੀਂ ਹੁੰਦੀ, ਤੇ ਕਈ ਹਫ਼ਤਿਆਂ ਤੱਕ ਇੱਕ ਟੀਕੇ ਦਾ ਅਸਰ ਰਹਿੰਦਾ। ਕੁਝ ਕੁ ਨੌਜਵਾਨ ਸਾਹਮਣੇ ਆਏ ਆ, ਰਿਪੋਰਟ ਦੇ ਵਿੱਚ ਉਹਦੀ ਜਾਣਕਾਰੀ ਆ ਵੀ ਇੱਕ ਨੌਜਵਾਨ ਉੱਨੀ ਸਾਲ ਦੀ ਉਮਰ ਦੇ ਵਿੱਚ ਇਸ ਟੀਕੇ ਦੀ ਵਰਤੋਂ ਕਰਨ ਲੱਗ ਪਿਆ, ਜਿਹੜੇ ਕਿ ਸਪਲੀਮੈਂਟ ਵੇਚਣ ਵਾਲਿਆਂ ਦੇ ਵੱਲੋਂ ਵੇਚੇ ਜਾਂਦੇ ਆ, ਤੇ ਅੱਜ ਉਹਦੀਆਂ ਕਿਡਨੀਆਂ ਡੈਮੇਜ ਹੋ ਗਈਆਂ। ਇੱਕ ਹੋਰ ਨੌਜਵਾਨ ਆ ਜਿਹੜਾ ਕਿ ਜਿਵੇਂ ਨਸ਼ੇ ਦੀ ਆਪਾਂ ਕੋਈ ਚੀਜ਼ ਵਰਤਦੇ, ਜਿਹੜੇ ਨਸ਼ੇੜੀ ਆ, ਉਹ ਭਾਈ ਕਦੇ ਗਹਿਣੇ ਵੇਚਦੇ, ਕਦੇ ਘਰ ਦਾ ਕੁਛ ਵੇਚਤਾ, ਕਦੇ ਕੁਛ ਵੇਚਤਾ। ਇਸ ਤਰੀਕੇ ਨਾਲ ਟੱਬਰ ਦੇ ਗਹਿਣੇ ਵੇਚ ਕੇ, ਟੂਮਾਂ ਵੇਚ ਕੇ ਉਹਨੇ ਇੰਜੈਕਸ਼ਨ ਲਵਾਉਣੇ ਸ਼ੁਰੂ ਕੀਤੇ ਤੇ ਅੱਜ ਉਹ ਇਸ ਤੋਂ ਬਚਣ ਦੀਆਂ ਕੋਸ਼ਿਸ਼ਾਂ ਕਰ ਰਿਹਾ। ਮਤਲਬ ਇਹ ਜੀ ਕਿ ਪੰਜਾਬ ਦੀ ਜਵਾਨੀ ਜਾਂ ਕੁੱਲ ਦੇਸ਼ ਦੀ ਦੁਨੀਆ ਦੀ ਜਵਾਨੀ ਜਾਂ ਕਿਸੇ ਨੂੰ ਵੀ, ਭਾਵੇਂ ਬਚਪਨ ਦੇ ਵਿੱਚ ਆ ਭਾਵੇਂ ਬੁਢਾਪੇ ਦੇ ਵਿੱਚ ਆ, ਮਰਦ ਹੋਵੇ ਜਾਂ ਔਰਤ ਹੋਵੇ, ਉਹਨੂੰ ਆਪਣੀ ਸਿਹਤ ਦਾ ਖਿਆਲ ਰੱਖਣਾ ਹੀ ਚਾਹੀਦਾ। ਉਹਨਾਂ ਨੂੰ ਤੰਦਰੁਸਤੀ ਦੇ ਲਈ ਜਿਮ ਜਾਣਾ ਹੀ ਚਾਹੀਦਾ। ਜਿਮ ਨਹੀਂ ਜਾਣਾ ਤਾਂ ਪਾਰਕ ਦੇ ਵਿੱਚ ਤੁਰਨਾ ਚਾਹੀਦਾ, ਪਾਰਕ ਵਿੱਚ ਨਹੀਂ ਜਾਣਾ ਤਾਂ ਯੋਗਾ ਕਰਨਾ ਚਾਹੀਦਾ, ਯੋਗਾ ਨਹੀਂ ਕਰਨਾ ਤਾਂ ਭਾਈ ਕੋਈ ਸਰੀਰਕ ਵਰਜਿਸ਼ ਹੋਰ ਕਰਨੀ ਚਾਹੀਦੀ ਆ। ਪਰ ਕੁਛ ਨਾ ਕੁਛ ਤਾਂ ਕਰਨਾ ਪਊਗਾ ਨਾ ਚੌਵੀ ਘੰਟਿਆਂ ਦੇ ਵਿੱਚੋਂ ਆਪਦੇ ਸਰੀਰ ਵਾਸਤੇ ਇੱਕ ਘੰਟੇ ਲਈ। ਜੇ ਨਹੀਂ ਕਰੋਗੇ ਤਾਂ ਥੁੱਥਲ ਬਣ ਜਾਓਗੇ, ਰੋਗਗ੍ਰਸਤ ਹੋ ਜਾਓਗੇ ਤੇ ਫਿਰ ਉਮਰ ਤੋਂ ਪਹਿਲਾਂ ਤੁਸੀਂ ਚਲੇ ਜਾਣਾ। ਪਰ ਜਿਹੜਾ ਇਹ ਵੇਰਵਾ ਸਾਹਮਣੇ ਆਇਆ, ਇਹਨੇ ਪੰਜਾਬ ਦੀ ਜਵਾਨੀ ਦਾ ਇੱਕ ਹਿੱਸਾ ਜਿਹੜੇ ਕਿ ਜਿਮ ਦੇ ਆਸ਼ਿਕ ਆ, ਜਿਮ ਦੇ ਆਸ਼ਿਕ ਹੋਣਾ ਬੜੀ ਵਧੀਆ ਗੱਲ ਆ, ਜਿਮ ਦੇ ਆਸ਼ਿਕ ਆ, ਪਰ ਜਨੂਨ ਸਿਰ ਦੇ ਉੱਤੇ ਐਸਾ ਸਵਾਰ ਹੋ ਗਿਆ ਕਿ ਮੈਂ ਆਪਣੇ ਸਰੀਰ ਵਿਚਲੇ ਮਸਲ ਆ ਜਿਹੜੇ ਉਹ ਦਿਖਾਉਣੇ ਆ, ਮੈਂ ਆਪਣੇ ਮਸਲ ਬਣਾਉਣੇ ਆ, ਮੇਰੇ ਡੌਲੇ, ਮੇਰੀਆਂ ਜਿਹੜੀਆਂ ਬਾਕੀ ਸਰੀਰ ਦੇ ਅੰਗ ਆ ਜਿਹੜੇ, ਮੇਰੀਆਂ ਪਿੰਨੀਆਂ, ਮੇਰੇ ਪੱਟ ਆ, ਮੇਰੇ ਇਸ ਵੇਲੇ ਸ਼ੋਲਡਰ ਆ, ਇਹ ਸਾਰਿਆਂ ਨਾਲੋਂ ਵੱਖਰੇ ਦਿਸਣ। ਇਸ ਚੱਕਰ ਦੇ ਵਿੱਚ ਵੱਧ ਕਸਰਤ ਕਰਨੀ ਪਊਗੀ ਤੇ ਵੱਧ ਕਸਰਤ ਕਰਨ ਦੇ ਵਾਸਤੇ ਘੋੜਿਆਂ ਤੇ ਕੁੱਤਿਆਂ ਵਾਲੇ ਟੀਕਿਆਂ ਦੀ ਵਰਤੋਂ ਕੀਤੀ ਜਾ ਰਹੀ ਆ, ਜਿਹੜੀ ਕਿ ਇਸ ਵੇਲੇ ਪੰਜਾਬ ਦੇ ਵਿੱਚ, ਕੁੱਲ ਦੁਨੀਆ ਦੇ ਵਿੱਚ ਗੈਰ ਕਾਨੂੰਨੀ ਵੀ ਆ। ਅੱਠ ਤੋਂ ਲੈ ਕੇ ਦਸ ਹਜ਼ਾਰ ਦਾ ਇੱਕ ਟੀਕਾ, ਇੱਕ ਵਾਇਲ ਵਿਕ ਰਹੀ ਆ। ਮੋਨੋਫਾਸਫੇਟ ਇੰਜੈਕਸ਼ਨ ਉਹਦਾ ਨਾਂ ਹੈਗਾ, ਜਿਹੜਾ ਕਿ ਵਰਤਿਆ ਜਾ ਰਿਹਾ, ਜਿਹੜਾ ਕਿ ਨਹੀਂ ਵਰਤਣਾ ਚਾਹੀਦਾ, ਪਰ ਜਿਹੜੇ ਕੰਮ ਲਈ ਵਰਤਿਆ ਜਾ ਰਿਹਾ, ਇਹ ਸੱਚੀ ਮੁੱਚੀ ਹੈਰਾਨ ਕਰਦੀ ਗੱਲ ਆ। ਇਹ ਬਿਲਕੁਲ ਉਵੇਂ ਹੀ ਗੱਲ ਹੋ ਗਈ ਜਿਵੇਂ ਕਿ ਨਸ਼ੇੜੀ ਕਿਸੇ ਵੇਲੇ ਬ੍ਰੈਡ ਦੇ ਉੱਤੇ ਵਿਕਸ ਲਾਉਣ ਲੱਗ ਪਏ ਸੀ, ਆਇਓਡੈਕਸ ਲਾਉਣ ਲੱਗ ਪਏ ਸੀ। ਇਹ ਉਵੇਂ ਹੀ ਆ ਜਿਵੇਂ ਕਿ ਨਸ਼ੇੜੀ ਕਦੇ ਜਰਾਬਾਂ ਦੀ ਆਦਤ 'ਚ ਪੈ ਗਏ, ਕਦੇ ਕਿਹੜੀ ਆਦਤ ਦੇ ਵਿੱਚ ਪੈ ਗਏ। ਉਸ ਤਰੀਕੇ ਦੇ ਨਾਲ ਜਿਹੜਾ ਜਿੰਮ ਦਾ ਨਸ਼ਾ, ਜਿਹੜਾ ਸਰੀਰ ਬਣਾਉਣ ਦਾ ਨਸ਼ਾ, ਉਹਦੇ ਵਿੱਚ ਕੁਝ ਕੁ ਲੋਕ ਇਸ ਪਾਸੇ ਨੂੰ ਤੁਰ ਪਏ ਵੀ ਭਾਈ ਉਹ ਇਸ ਵੇਲੇ ਘੋੜਿਆਂ ਤੇ ਕੁੱਤਿਆਂ ਵਾਲੇ ਇੰਜੈਕਸ਼ਨ ਲਾ ਰਹੇ ਆ, ਜਿਹੜੀ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਮਾਰੂ ਰੁਝਾਨ ਬਣ ਗਿਆ। ਇਹ ਇੱਕ ਵੈਸੇ ਵੀ ਬਹੁਤ ਵੱਡਾ ਕਾਰੋਬਾਰ ਬਣ ਗਿਆ। ਕੱਲ੍ਹ ਤੱਕ ਆਪਾਂ ਜਿੰਨੀਆਂ ਦੁਕਾਨਾਂ ਵੇਖਦੇ ਸੀ ਵੀ ਆ ਕਰਿਆਨੇ ਵਾਲੀਆਂ ਦੁਕਾਨਾਂ ਆ, ਡੇਅਰੀ ਸ਼ਾਪ ਆ, ਇਹ ਫਲਾਣੀ ਥਾਂ, ਅੱਜ ਕੱਲ੍ਹ ਹਰ ਚੌਂਕ ਦੇ ਵਿੱਚ, ਹਰ ਗਲੀ ਦੇ ਵਿੱਚ ਵੱਡੇ ਵੱਡੇ ਡੱਬੇ, ਜਿਹੜੇ ਕਿ ਜਿੰਮ ਵਾਲਿਆਂ ਦੇ ਡੱਬੇ ਕਹਿੰਦੇ ਵੀ ਐਡੇ ਐਡੇ ਡੱਬੇ ਜਿਹੜੇ, ਉਹ ਪੰਜ ਕਿਲੋ ਵਾਲਾ ਜਾਂ ਕਿੰਨੇ ਕਿਲੋ ਵਾਲਾ ਕਿੰਨੇ ਦਾ ਆਉਂਦਾ ਮੈਨੂੰ ਪਤਾ ਨਹੀਂ, ਪਰ ਜਲੰਧਰ ਦੇ ਵਿੱਚ ਵੀ ਤੇ ਪੂਰੇ ਪੰਜਾਬ ਦੇ ਵਿੱਚ ਹਰ ਥਾਂ ਦੇ ਉੱਤੇ ਇਹ ਡੱਬੇ ਵਿਕਦੇ ਆ। ਉਹਨਾਂ ਡੱਬਿਆਂ ਦੀ ਆਦਤ ਜਦੋਂ ਪੈਂਦੀ ਆ, ਕੁਝ ਕੁ ਨੌਜਵਾਨ ਇਹ ਗੱਲ ਕਹਿੰਦੇ ਵੀ ਬਾਅਦ ਦੇ ਵਿੱਚ ਸਾਡੇ ਕੋਲੋਂ ਇਹਨਾਂ ਡੱਬਿਆਂ ਤੋਂ ਬਿਨਾਂ ਰਿਹਾ ਨਹੀਂ ਜਾਂਦਾ। ਕਿਹਾ ਜਾਂਦਾ ਜੀ ਕਿ ਪ੍ਰੋਟੀਨ ਪੂਰਾ ਕਰਦੇ, ਪ੍ਰੋਟੀਨ ਵਾਲੇ ਡੱਬੇ ਆ, ਪਰ ਇਸ ਤੋਂ ਇਲਾਵਾ ਵੀ ਹੋਰ ਬਹੁਤ ਕੁਝ ਦਾ ਸੇਵਨ ਕੀਤਾ ਜਾਂਦਾ। ਚੀਜ਼ ਦਾ ਸੇਵਨ ਕਰੋ ਪਰ ਜਿਹੜੀ ਤੁਹਾਡੀ ਸਿਹਤ ਦੇ ਲਈ ਠੀਕ ਹੋਵੇ, ਜਿਹੜੀ ਤੁਹਾਡੇ ਲਈ ਚਿਰ ਸਥਾਈ ਹੋਵੇ, ਨਾ ਕਿ ਜਿੰਨੀ ਦੇਰ ਤੱਕ ਉਸ ਚੀਜ਼ ਦੀ ਵਰਤੋਂ ਕੀਤੀ ਉਹ ਤੁਹਾਡੀ ਸਰੀਰ ਦੇ ਲਈ ਆ, ਬਾਅਦ ਦੇ ਵਿੱਚ ਤੁਹਾਡਾ ਸਰੀਰ ਫੇਰ ਉਹੋ ਜਿਹਾ ਹੋ ਜਾਏ। ਸੋ ਵੇਰਵਾ ਕੀ ਸਾਹਮਣੇ ਆਇਆ, ਇੱਕ ਮੁੰਡਾ ਜੀ ਉੱਨੀ ਸਾਲ ਦਾ, ਉਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਜਿਮ ਦੇ ਵਿੱਚ ਜਾ ਕੇ ਪ੍ਰੈਕਟਿਸ ਕਰਨੀ ਸ਼ੁਰੂ ਕੀਤੀ, ਉੱਥੇ ਏ ਐਮ ਪੀ ਇੰਜੈਕਸ਼ਨ ਦੇ ਬਾਰੇ ਮੈਨੂੰ ਪਤਾ ਲੱਗਿਆ ਤੇ ਬਿਨਾਂ ਕਿਸੇ ਦੀ ਸਲਾਹ ਤੋਂ ਮੈਂ ਇੰਜੈਕਸ਼ਨ ਇਹ ਟੀਕਾ ਲੈਣਾ ਸ਼ੁਰੂ ਕਰਤਾ। ਬਾਈ ਸਾਲ ਦੀ ਉਮਰ ਦੇ ਵਿੱਚ ਮੇਰਾ ਕ੍ਰੇਟਾਨਾਈਨ ਲੈਵਲ ਆ ਜਿਹੜਾ ਉਹ ਛੇ ਹੋ ਗਿਆ ਤੇ ਅਗਲੀ ਪੜਤਾਲ ਦੇ ਵਿੱਚ ਪਤਾ ਲੱਗਾ ਜੀ ਕਿ ਮੇਰੀ ਇੱਕ ਕਿਡਨੀ ਡੈਮੇਜ ਹੋ ਚੁੱਕੀ ਆ ਤੇ ਤੁਰੰਤ ਮੇਰੇ ਡਾਇਲਾਸਿਸ ਦੀ ਸ਼ੁਰੂਆਤ ਹੋਈ ਆ। ਇਹ ਇੱਕ ਉੱਨੀ ਸਾਲ ਦੇ ਨੌਜਵਾਨ ਦੀ ਗੱਲ ਆ ਜਿਹਨੇ ਦੋ ਸਾਲ ਇਸ ਟੀਕੇ ਦੀ ਵਰਤੋਂ ਕੀਤੀ ਤੇ ਹੁਣ ਉਹਦੀ ਇੱਕ ਕਿਡਨੀ ਖਰਾਬ ਹੋ ਗਈ ਤੇ ਉਹਨੂੰ ਇਸ ਵੇਲੇ ਡਾਇਲਾਸਿਸ ਕਰਾਉਣਾ ਪੈਂਦਾ। ਅਗਲੀ ਉਦਾਹਰਨ, ਪੈਂਤੀ ਸਾਲ ਦਾ ਇੱਕ ਨੌਜਵਾਨ ਆ, ਇਹਨੇ ਟੀਕੇ ਲਵਾ ਲਵਾ ਕੇ ਬਾਡੀ ਬਣਾਉਣੀ ਸ਼ੁਰੂ ਕੀਤੀ, ਆਦਤ ਪੈ ਗਈ। ਪਹਿਲਾਂ ਤਾਂ ਇਹ ਜਿਹੜਾ ਆਪਣੀ ਜਿਹੜੀ ਜਮ੍ਹਾਂ ਪੂੰਜੀ ਆ ਉਹਦੇ ਨਾਲ ਟੀਕਾ ਲਵਾਉਂਦਾ ਸੀ, ਕਿਉਂਕਿ ਟੀਕਾ ਕੋਈ ਦੋ ਚਾਰ ਸੌ ਦਾ ਨਹੀਂ ਆ, ਮਹਿੰਗਾ ਟੀਕਾ। ਪਹਿਲਾਂ ਤਾਂ ਜਮ੍ਹਾਂ ਪੂੰਜੀ ਨਾਲ ਟੀਕੇ ਲਵਾਉਂਦਾ ਰਿਹਾ ਤੇ ਫਿਰ ਉਸ ਤੋਂ ਬਾਅਦ ਗਹਿਣੇ ਘਰਦਿਆਂ ਦੇ ਚੱਕ ਕੇ ਤੇ ਵੇਚਣੇ ਸ਼ੁਰੂ ਕਰਤੇ ਤੇ ਫਿਰ ਦੋਸਤਾਂ ਨੇ ਸਮਝਾਇਆ, ਪਰਿਵਾਰ ਦੀ ਸਥਿਤੀ ਤੇ ਮੈਂਬਰਾਂ ਦੇ ਬਾਰੇ ਸੋਚਣ ਤੋਂ ਬਾਅਦ ਇਸ ਮੁੰਡੇ ਨੇ, ਇਸ ਵਿਅਕਤੀ ਨੇ, ਪੈਂਤੀ ਸਾਲਾ ਬੰਦੇ ਨੇ ਇਸ ਟੀਕੇ ਤੋਂ ਖਹਿੜਾ ਛਡਾਉਣ ਦੀ ਕੋਸ਼ਿਸ਼ ਕੀਤੀ। ਲਗਾਤਾਰ ਕਾਉਂਸਲਿੰਗ ਇਹਦੀ ਹੋਈ, ਡਾਕਟਰਾਂ ਨੇ ਕੀਤੀ ਤੇ ਹੁਣ ਭਾਈ ਪਤਾ ਲੱਗਾ ਕਿ ਇਹਨੂੰ ਇਸ ਟੀਕੇ ਦੀ ਲਤ ਤੋਂ ਬਚਾਇਆ ਜਾ ਸਕਿਆ, ਪਰੇ ਕੀਤਾ ਜਾ ਸਕਿਆ। ਮਤਲਬ ਇਹ ਜੀ ਕਿ ਜੇ ਅੱਜ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਚੱਲਦਾ, ਜੇ ਅੱਜ ਪੰਜਾਬ ਦੇ ਵਿੱਚ ਹੋਰ ਨਕਲੀ ਚੀਜ਼ਾਂ ਦਾ ਕਾਰੋਬਾਰ ਚੱਲਦਾ, ਤਾਂ ਇੱਕ ਕਾਰੋਬਾਰ ਦੀ ਵਿਧੀ ਇਹ ਵੀ ਬਣ ਗਈ ਆ ਕਿ ਭਾਈ ਸਪਲੀਮੈਂਟ ਦੇ ਨਾਂ ਦੇ ਉੱਤੇ ਅਸੀਂ ਇਹ ਟੀਕੇ ਵੇਚ ਗਏ, ਮੋਨੋਫਾਸਫੇਟ ਜਿਹੜੇ ਟੀਕੇ ਵੇਚ ਗਏ, ਜਿਹਦੇ ਕਰਕੇ ਜਵਾਨੀ ਆਦਤਨ ਹੋ ਜੇ ਤੇ ਆਦਤ ਤੋਂ ਬਾਅਦ ਉਹ ਜਿਵੇਂ ਮਰਜ਼ੀ ਕਰੇ ਸਾਡੀ ਵਟਤ ਹੋਵੇ, ਉਹਨਾਂ ਨੂੰ ਸਰੀਰ ਬਣਾਉਣ ਦੀ ਚੇਟਕ ਲੱਗੇ, ਲਤ ਲੱਗੇ। ਤੇ ਇਹ ਕੁਝ ਕਿਉਂ ਸ਼ੁਰੂ ਹੋਇਆ? ਉਹਦਾ ਕਾਰਨ ਇਹ ਜੀ, ਦੇਖੋ ਸਰੀਰ ਤਾਂ ਰਿਸ਼ਟ ਪੁਸ਼ਟ ਰਹਿਣਾ ਚਾਹੀਦਾ, ਪਰ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਫਿਲਮਾਂ ਕਰਕੇ, ਗੀਤਾਂ ਕਰਕੇ ਜਾਂ ਦੌਰ ਜਿਹੜਾ ਬਦਲਿਆ ਗਲੈਮਰ ਦੇ ਕਰਕੇ ਹਰ ਨੌਜਵਾਨ ਚਾਹੁੰਦਾ ਜੀ ਕਿ ਮੇਰਾ ਸਰੀਰ ਗਠੀਲਾ ਹੋਵੇ। ਗਠੀਲਾ ਹੋਣਾ ਮਾੜੀ ਗੱਲ ਨਹੀਂ ਆ, ਪਰ ਜਿਵੇਂ ਅਸੀਂ ਚਾਹੁੰਦੇ ਆ ਵੀ ਭਾਈ ਇਸ ਰੂਪ ਦੇ ਵਿੱਚ ਮੇਰੇ ਆਹ ਮਸਲ ਉੱਭਰ ਕੇ ਬਾਹਰ ਆਉਣ, ਉਹਦੇ ਲਈ ਆਪਾਂ ਨੂੰ ਡੱਬੇ ਲੈਣੇ ਪੈਂਦੇ ਆ। ਉਹਨਾਂ ਡੱਬਿਆਂ ਨੂੰ ਵੇਚਣ ਵਾਲੇ ਕੁਝ ਕੁ ਲੋਕ ਆਹ ਟੀਕੇ ਵੀ ਵੇਚਦੇ ਆ, ਜਿਨ੍ਹਾਂ ਤੋਂ ਤੁਹਾਨੂੰ ਬਚਣਾ ਚਾਹੀਦਾ। ਅਸੀਂ ਕੁਝ ਕੁ ਸਮਾਂ ਪਹਿਲਾਂ ਇੱਕ ਵੀਡੀਓ ਬਣਾਈ ਸੀ, ਉਹਦੇ 'ਚ ਦੱਸਿਆ ਸੀਗਾ ਵੀ ਜਿਹੜੇ ਜਿੰਮ ਜਾਣ ਵਾਲੇ ਮੁੰਡੇ ਆ ਉਹਨਾਂ ਦਾ ਇੱਕ ਹਿੱਸਾ ਇਸ ਵੇਲੇ ਹਾਰਟ ਅਟੈਕ ਦਾ ਸ਼ਿਕਾਰ ਕਿਉਂ ਹੋ ਰਿਹਾ, ਉਹਨਾਂ ਨੂੰ ਦਿਲ ਦੇ ਦੌਰੇ ਕਿਹੜੇ ਕਾਰਨ ਕਰਕੇ ਪੈ ਰਹੇ ਆ। ਮੇਰਾ ਨਹੀਂ ਖਿਆਲ ਵੀ ਕੋਈ ਐਸਾ ਮਹੀਨਾ ਹੋਊਗਾ ਜਦੋਂ ਖਬਰ ਨਾ ਆਈ ਹੋਵੇ ਜੀ ਕਿ ਫਲਾਣੇ ਸ਼ਹਿਰ ਦੇ ਵਿੱਚ ਫਲਾਣੀ ਜਿੰਮ ਦੇ ਵਿੱਚ ਨੌਜਵਾਨ ਗਿਆ ਸੀਗਾ ਜੀ ਕਸਰਤ ਕਰਨ ਦੇ ਲਈ ਤੇ ਟ੍ਰੈਡਮਿਲ ਦੇ ਉੱਤੇ ਸੀਗਾ, ਉਹਨੂੰ ਹਾਰਟ ਅਟੈਕ ਆ ਗਿਆ। ਫਲਾਣੀ ਥਾਂ ਦੇ ਉੱਤੇ ਗਿਆ, ਉਹਨੂੰ ਹਾਰਟ ਅਟੈਕ ਆ ਗਿਆ। ਉਹਦੇ ਪਿੱਛੇ ਕਾਰਨ ਇਹੀ ਦੱਸਿਆ ਜਾ ਰਿਹਾ ਕਿ ਸਟੀਰਾਇਡ ਦੀ ਵਰਤੋਂ ਹੋਣ ਦੇ ਕਰਕੇ, ਸਾਰੇ ਨਹੀਂ ਮੈਂ ਕਹਿੰਦਾ, ਬਹੁ ਗਿਣਤੀ ਉਹਦੇ ਵਿੱਚੋਂ ਸਟੀਰਾਇਡ ਦੀ ਵਰਤੋਂ ਬੇਲੋੜੀ ਲੋੜ ਤੋਂ ਵੱਧ ਹੋਣ ਦੇ ਕਰਕੇ ਉਹਨਾਂ ਨੂੰ ਇਹ ਸਿਹਤ ਦੀਆਂ ਸਮੱਸਿਆਵਾਂ ਆ ਰਹੀਆਂ। ਤੇ ਆਪਾਂ ਐਸੇ ਤਕੜੇ ਜੁੱਸੇ ਤੋਂ ਕਰਾਉਣਾ ਵੀ ਕੀ ਆ ਜਿਹੜਾ ਕਿ ਜ਼ਿੰਦਗੀ ਨੂੰ ਦਾਅ ਦੇ ਉੱਤੇ ਲਾ ਦੇਵੇ। ਮੈਂ ਫੇਰ ਬੇਨਤੀ ਕਰਦਾ, ਸਰੀਰ ਤੰਦਰੁਸਤ ਰਹਿਣਾ ਚਾਹੀਦਾ, ਜਿੰਮ ਜ਼ਰੂਰ ਜਾਣਾ ਚਾਹੀਦਾ, ਪਰ ਨੈਚੁਰਲ ਬਾਡੀ ਬਣਨੀ ਚਾਹੀਦੀ ਆ। ਕੁਦਰਤੀ ਸਰੀਰ ਆ ਜਿਹੜਾ ਉਹ ਵਧੀਆ ਹੋਣਾ ਚਾਹੀਦਾ, ਕੁਦਰਤੀ ਪਣ ਹੋਣਾ ਚਾਹੀਦਾ। ਜਦੋਂ ਅਸੀਂ ਫੇਕ ਤਰੀਕੇ ਦੇ ਨਾਲ, ਨਕਲੀ ਤਰੀਕੇ ਦੇ ਨਾਲ ਇਹ ਸਾਰਾ ਕੁਝ ਬਣਾਵਾਂਗੇ, ਸਰੀਰ ਦੇ ਵਿੱਚ ਟੀਕੇ ਲਵਾਵਾਂਗੇ, ਡੱਬਿਆਂ ਦੀ ਬੇਲੋੜੀ ਵਰਤੋਂ ਕਰਾਂਗੇ, ਹੋਰ ਕਈ ਤਰ੍ਹਾਂ ਦੀਆਂ ਦਵਾਈਆਂ ਦੀ ਵਰਤੋਂ ਕਰਾਂਗੇ ਤੇ ਦੂਜਿਆਂ ਨਾਲੋਂ ਵੱਧ ਵੱਖਰੇ ਤੇ ਵੱਧ ਸੋਹਣੇ ਤੇ ਵੱਧ ਸਰੀਰ ਦੇ ਵਿੱਚ ਟਿੱਕੀਆਂ ਨਿਕਲੀਆਂ ਹੋਣ ਤੇ ਇਹਦੀ ਕੋਸ਼ਿਸ਼ ਕਰਾਂਗੇ, ਤੇ ਫਿਰ ਭਾਈ ਤੁਹਾਨੂੰ ਮੌਤ ਉਡੀਕ ਰਹੀ ਆ। ਮੇਰੇ ਦੋ ਤਿੰਨ ਜਾਣਕਾਰ ਐਸੇ ਆ ਜਿਹੜੇ ਕਿ ਇਸ ਦੁਨੀਆ ਤੋਂ ਚਲੇ ਗਏ ਆ। ਆਪਾਂ ਪਿੱਛੇ ਜੇ ਖਬਰ ਸਾਂਝੀ ਕੀਤੀ ਸੀ ਵੀ ਜਿਹੜੇ ਪੰਜਾਬ ਦੇ ਮਸ਼ਹੂਰ ਬਾਡੀ ਬਿਲਡਰ, ਕੁੱਲ ਦੁਨੀਆ ਦੇ ਮੈਂ ਤਾਂ ਕਹਿਣਾ, ਵਰਿੰਦਰ ਸਿੰਘ ਘੁੰਮਣ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਜ਼ਿੰਦਗੀ 'ਚ ਕਦੇ ਸਟੀਰਾਇਡ ਦੀ ਵਰਤੋਂ ਨਹੀਂ ਕੀਤੀ, ਮੈਂ ਕਦੇ ਨਾਨ ਵੈਜ ਦੀ ਵਰਤੋਂ ਨਹੀਂ ਕੀਤੀ, ਮੈਂ ਦਵਾਈਆਂ ਨਾਲ ਸਰੀਰ ਨਹੀਂ ਬਣਾਇਆ। ਪਰ ਉਹਨਾਂ ਦੇ ਸਰੀਰ ਦੇ ਉੱਤੇ ਆਪਾਂ ਕਿੰਨਾ ਮਾਣ ਕਰਦੇ ਰਹੇ ਆ, ਹਾਲਾਂਕਿ ਉਹ ਦੁਨੀਆ ਤੋਂ ਚਲੇ ਗਏ ਆ। ਪਰ ਜੇਕਰ ਉਹਨਾਂ ਨੇ ਨਾਨ ਵੈਜ ਨਹੀਂ ਖਾਧਾ, ਉਹਨਾਂ ਨੇ ਸਟੀਰਾਇਡ ਦੀ ਵਰਤੋਂ ਨਹੀਂ ਕੀਤੀ, ਉਹਨਾਂ ਨੇ ਕੁਝ ਵੀ ਗਲਤ ਨਹੀਂ ਖਾਧਾ ਪੀਤਾ, ਤੇ ਜਿਹੜੇ ਖਾਂਦੇ ਪੀਂਦੇ ਆ ਤੇ ਜਿਹੜੇ ਨਕਲੀ ਦਵਾਈਆਂ ਦੀ ਵਰਤੋਂ ਕਰਦੇ, ਨਕਲੀ ਚੀਜ਼ਾਂ ਦੀ ਵਰਤੋਂ ਕਰਦੇ ਆ, ਫਿਰ ਉਹਨਾਂ ਦਾ ਕੀ ਬਣੂਗਾ? ਇਹ ਇੱਕ ਬਹੁਤ ਵੱਡਾ ਸਵਾਲ ਆ। ਜਿੰਮ ਅੱਜ ਪੰਜਾਬ ਦੇ ਵਿੱਚ, ਕੁੱਲ ਦੁਨੀਆ ਦੇ ਵਿੱਚ, ਸਮੁੱਚੇ ਭਾਰਤ ਦੇ ਵਿੱਚ ਬਹੁਤ ਵੱਡੀ ਇੰਡਸਟਰੀ ਆ। ਇਹ ਕਿਉਂ ਬਣੀ ਇੰਡਸਟਰੀ? ਕਿਉਂਕਿ ਹੱਥੀਂ ਵਰਜਿਸ਼ ਵਾਲੇ ਕੰਮ ਸਾਡੇ ਖੁੱਸ ਗਏ। ਜਿੰਮ ਵਿੱਚ ਜਾਂਦੀ ਜਵਾਨੀ, ਇੱਕ ਵਰਗ ਉਹ ਜਿਹੜਾ ਜਿੰਮ 'ਚ ਜਾਂਦਾ, ਇੱਕ ਵਰਗ ਉਹ ਆ ਜਿਹੜਾ ਕਿ ਝਾੜੀਆਂ ਦੇ ਵਿੱਚ ਨਸ਼ੇ ਕਰਦਾ। ਅਸੀਂ ਇਹਦੇ ਵਿੱਚੋਂ ਜਿੰਮ ਦੀ ਚੋਣ ਕਰਾਂਗੇ ਵੀ ਤੁਹਾਨੂੰ ਉੱਥੇ ਹੀ ਜਾਣਾ ਚਾਹੀਦਾ, ਇਹ ਲਤ ਲੱਗਣੀ ਚਾਹੀਦੀ ਹੈ। ਜਿੰਮ ਜਾਣ ਦੀ ਆਦਤ ਬਹੁਤ ਵਧੀਆ, ਪਰ ਤੁਸੀਂ ਉੱਥੇ ਜਾ ਕੇ ਕਿਹੜੀ ਕਿਹੜੀ ਲਤ ਦੇ ਸ਼ਿਕਾਰ ਹੁੰਦੇ ਹੋ, ਸਵਾਲ ਸਿਰਫ ਇੱਥੇ ਆ। ਜੇ ਤੁਹਾਡਾ ਧੀ ਪੁੱਤ ਘੋੜਿਆਂ ਵਾਲੇ ਤੇ ਕੁੱਤਿਆਂ ਵਾਲੇ ਟੀਕੇ ਲਾ ਰਿਹਾ, ਬਾਕੀ ਸਭ ਦੇ ਨਾਲੋਂ ਵੱਖਰਾ ਤੇ ਤੇਜ਼ ਤਰਾਰ ਦਿਸਣ ਵਾਸਤੇ, ਗਠੀਲਾ ਦਿਸਣ ਵਾਸਤੇ ਇਹ ਕੁਝ ਕਰ ਰਿਹਾ, ਫਿਰ ਮਾਪਿਆਂ ਨੂੰ ਵੀ ਇਹਦੇ ਵੱਲ ਗੌਰ ਕਰਨੀ ਪਊਗੀ ਤੇ ਬਾਕੀ ਸਭ ਨੂੰ ਵੀ ਗੌਰ ਕਰਨੀ ਪੈਣੀ ਹੈ। ਤੇ ਅਗਲੀ ਜਾਣਕਾਰੀ ਇੱਕ ਹੋਰ ਆ, ਬੇਨਤੀ ਦੇ ਰੂਪ ਦੇ ਵਿੱਚ ਹੈ। ਪੰਜਾਬ ਦੇ ਵਿੱਚ ਸਿਹਤ ਵਿਭਾਗ ਨੇ ਗੱਲ ਕਹੀ ਆ ਕਿ ਸ਼ੂਗਰ ਦੇ ਮਰੀਜ਼ ਤੇ ਬਲੱਡ ਪ੍ਰੈਸ਼ਰ ਦੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ ਹੈ। ਤਾਂ ਚਲੋ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ, ਹੁਣ ਘਰ ਘਰ ਦੇ ਵਿੱਚ ਸ਼ੂਗਰ ਆ, ਘਰ ਘਰ ਦੇ ਵਿੱਚ ਬਲੱਡ ਪ੍ਰੈਸ਼ਰ ਦੀ ਸਮੱਸਿਆ ਤੇ ਹੋਰ ਸਮੱਸਿਆਵਾਂ ਇਸ ਤੋਂ ਅਲੱਗੀਆਂ। ਅੱਜ ਡਾਕਟਰਾਂ ਦੇ ਕੋਲੇ ਜਾਂਦੇ ਆ, ਉਹ ਸ਼ੂਗਰ ਦੇ ਮਰੀਜ਼ਾਂ ਦੀ ਗਿਣਤੀ ਇੰਨੀ ਆ ਵੀ ਪੁੱਛੋ ਕੁਝ ਨਾ। ਕੋਈ ਆਪਾਂ ਸਰਜਰੀ ਕਰਾਉਣ ਗਏ, ਉਹ ਇਹ ਗੱਲ ਕਹਿੰਦੇ ਵੀ ਤੁਹਾਨੂੰ ਸ਼ੂਗਰ ਤਾਂ ਨਹੀਂ, ਜੇ ਸ਼ੂਗਰ ਕੰਟਰੋਲ ਨਹੀਂ ਹੁੰਦੀ ਫਿਰ ਅਸੀਂ ਸਰਜਰੀ ਨਹੀਂ ਕਰਨੀ। ਸ਼ੂਗਰ ਕਿਉਂ ਹੁੰਦੀ ਆ?
ਤੇ ਬਲੱਡ ਪ੍ਰੈਸ਼ਰ ਇੰਨਾ ਕਿਉਂ ਵੱਧ ਘਟ ਰਿਹਾ? ਇਹਦੇ ਵੱਲ ਵੀ ਪੰਜਾਬੀਆਂ ਨੂੰ ਗੌਰ ਕਰਨੀ ਪੈਣੀ ਆ। ਅਸੀਂ ਪਰਹੇਜ਼ ਕਰਨ ਤੋਂ ਪਰੇ ਹੋ ਗਏ ਆ ਤੇ ਅਸੀਂ ਇਕੱਲਾ ਦਵਾਈਆਂ ਦੇ ਉੱਤੇ ਨਿਰਭਰ ਹੋ ਗਏ ਆ। ਮੈਂ ਉਹਨਾਂ ਲੋਕਾਂ ਨੂੰ ਵੀ ਜਾਣਦਾ ਜਿਹੜੇ ਕਿ ਖੰਡ ਨੂੰ ਪੂਰਾ ਦਾਬੜਾ ਚਾੜ੍ਹ ਕੇ ਰੱਖਦੇ ਤੇ ਰਾਤ ਨੂੰ ਟੀਕਾ ਲਾ ਕੇ ਸੌਂਦੇ ਇਨਸੂਲਿਨ ਦਾ। ਉਹਨਾਂ ਲੋਕਾਂ ਨੂੰ ਵੀ ਜਾਣਦਾ ਜਿਹੜੇ ਹਰ ਰੋਜ਼ ਸਵੇਰੇ ਉੱਠ ਕੇ ਗੋਲੀ ਖਾਂਦੇ ਸ਼ੂਗਰ ਵਾਲੀ, ਪਰ ਪੂਰੇ ਦਿਨ ਦੇ ਵਿੱਚੋਂ ਨਾ ਜਲੇਬੀ ਛੱਡਦੇ, ਨਾ ਰਸਗੁੱਲਾ ਛੱਡਦੇ, ਨਾ ਗੁਲਾਬ ਜਾਮਣ ਛੱਡਦੇ ਆ, ਨਾ ਲੱਡੂ ਛੱਡਦੇ, ਨਾ ਸ਼ੱਕਰਪਾਰਾ ਛੱਡਦੇ ਆ। ਪੰਜਾਬੀਆਂ ਨੂੰ ਭੋਗਾਂ ਦੇ ਮੌਕੇ, ਪੰਜਾਬੀਆਂ ਨੂੰ ਖੁਸ਼ੀਆਂ ਦੇ ਮੌਕੇ ਲਿਮਟ ਦੇ ਵਿੱਚ ਖਾਣ ਦੀ ਆਦਤ ਪਾਉਣੀ ਪਊਗੀ। ਪੰਜਾਬੀਆਂ ਨੂੰ ਸਰੀਰਕ ਵਰਜਿਸ਼ ਵੱਲ ਤੁਰਨਾ ਪਊਗਾ। ਪੰਜਾਬੀਆਂ ਨੂੰ ਸਟ੍ਰੈਸ ਮੁਕਤ ਜ਼ਿੰਦਗੀ ਜਿਉਣੀ ਪਊਗੀ। ਤੇ ਸਟ੍ਰੈਸ ਕਿਹੜੀਆਂ ਗੱਲਾਂ ਦਾ? ਸਾਡੇ ਸਿਰ ਕਰਜ਼ਾ, ਤੇ ਕਰਜ਼ਾ ਕਿਵੇਂ ਰੁਕੂਗਾ? ਜੇਕਰ ਸਾਡੀ ਆਮਦਨ ਵੱਧ ਹੋਊਗੀ, ਤੇ ਆਮਦਨ ਜੇ ਵੱਧ ਨਹੀਂ ਹੁੰਦੀ ਤਾਂ ਸਾਨੂੰ ਖਰਚੇ ਘਟਾਉਣੇ ਪੈਣਗੇ, ਤੇ ਅਸੀਂ ਆਪਦੇ ਖਰਚੇ ਕਾਬੂ ਨਹੀਂ ਕਰਦੇਗੇ। ਅਸੀਂ ਰੋਨੇ ਵੀ ਆ, ਅਸੀਂ ਲੁੱਟੇ ਗਏ, ਪੱਟੇ ਗਏ, ਪਰ ਨਾ ਸਾਡੇ ਵਿਆਹ ਸਾਦੇ, ਨਾ ਸਾਡੇ ਮਰਨੇ ਸਾਦੇ, ਨਾ ਸਾਡੇ ਜੰਮਣੇ ਸਾਦੇ, ਤੇ ਅਸੀਂ ਬੇਲੋੜਾ ਕਰਜ਼ਾ ਐਸਾ ਸਿਰ ਦੇ ਉੱਤੇ ਚੜ੍ਹਾ ਲਿਆ ਜਿਹਦੇ ਕਰਕੇ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੋ ਗਈ, ਸਟ੍ਰੈਸ ਦੀ ਸਮੱਸਿਆ ਹੋ ਗਈ, ਸ਼ੂਗਰ ਦੀ ਸਮੱਸਿਆ ਹੋ ਗਈ, ਤੇ ਉਹ ਸਮੱਸਿਆ ਤੁਹਾਨੂੰ ਸਿਵਿਆਂ ਦੇ ਵੱਲ ਲਿਜਾ ਰਹੀ ਆ। ਆਜੋ ਆਪਾਂ ਪੰਜਾਬੀਓ ਇਹਨਾਂ ਗੱਲਾਂ ਦੇ ਵੱਲ ਗੌਰ ਕਰੀਏ, ਥੋੜ੍ਹਾ ਜਿਹਾ ਜੀਭ ਦੇ ਉੱਤੇ, ਥੋੜ੍ਹਾ ਜਿਹਾ ਮਨ ਦੇ ਉੱਤੇ ਕਾਬੂ ਰੱਖੀਏ, ਕੀ ਪਤਾ ਸਾਡੀ ਜ਼ਿੰਦਗੀ ਦੇ ਕੁਝ ਸਾਲ ਹੋਰ ਵੱਧ ਜਾਣ।